ਜੋਦਾ ਮੱਥਾ ਟਿਕਾਉਣਾ ਹੈ ਤੁਸੀਂ ਸਾਰੇ ਖੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਗੁਰੂ ਦੇ ਦਰਸ਼ਨ ਹੋ ਗਏ ਸੰਗਤ ਦੇ ਦਰਸ਼ਨ ਹੋ ਗਏ ਐਡੀ ਵੱਡੀ ਪ੍ਰੈਸ ਹੈ ਜਿਹੜੀ ਤੀਜੀ ਅੱਖ ਹੈ ਮੀਡੀਆ ਦੀ ਉਹ ਵੀ ਸਮਝ ਲੈ ਉਹਦੇ ਵੀ ਦਰਸ਼ਨ ਹੋ ਗਏ ਬਹੁਤ ਧੰਨਵਾਦ ਹੋਰ ਦੱਸੋ ਲੋਕਾ ਸਾਹਿਬ ਕੀ ਕਹੋਗੇ 24 ਕੁਛ ਨਹੀਂ 2-3 ਮਿੰਟ ਹਲੇ ਤਾਂ ਫਿਰ ਦੱਸਾਂਗੇ ਨਹੀਂ ਜੋ ਮਾਹੌਲ ਬਣਿਆ ਹੈ ਮਾਹੌਲ ਵਧੀਆ ਅਕਾਲੀ ਦਲ ਦੇ ਹੱਕ ਚ ਵਧੀਆ ਮਾਹੌਲ ਬਣਿਆ ਹੋਇਆ ਹੈ ਇਹ ਰਣਪਾਲ ਜੀ ਦੇ ਵੀ ਜਿਹੜਾ ਹੈ ਉਹਨਾਂ ਤੋਂ ਸਵਾਲ ਪੁੱਛੋ ਮੈਂ ਉਹਨਾਂ ਦੀ ਇੰਡੀਪੈਂਡੈਂਟ ਹੈ ਉਹ ਜਿਹੜੇ ਬੱਚੇ ਆ ਬਾਲਗ ਥੋੜਾ ਉਹਨਾਂ ਨਾਲ ਗੱਲ ਕਰੋ ਬੇਬੀ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਗੱਲ ਇਹ ਹੈਗੇ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰੀ ਆ ਉਹਨਾਂ ਕਿਹਦਾ ਬਾਹਰ ਹੈ ਮੈਂਬਰੀ ਤੇ ਠੀਕ ਹੈ ਮੈਂਬਰੀ ਆ ਮਲੂਕਾ ਮਲੂਕਾ ਤਾਂ ਕਿਤੇ ਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ ਤੁਸੀਂ ਵੀ ਟਿਕਾ ਟਿਕਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ ਪਰ ਪਰਿਵਾਰਕ ਤੌਰ ਦੇ ਉੱਪਰ ਹੀ ਨਹੀਂ ਨਹੀਂ ਪਰ ਕੋਈ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਇਹ ਕੋਈ ਲੁਕលਪੇਟੀ ਦੀ ਗੱਲ ਹੈ ਨਹੀਂ ਕਿ ਜਿੱਕੇ ਵੀ ਕੋਈ ਲੁਕលਪੇਟੀ ਹੈ ਕਿਸੇ ਨੂੰ ਜਦ ਤੱਕ ਕੋਈ ਸਾਡੇ ਕੋਲ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿਉਂ ਕੀ ਕਰਦਾ ਸ਼ਿਕਾਇਤ ਤੇ ਨਾ ਸਲਾਮ مشورہ ਕੀਤਾ ਨਹੀਂ ਜੀ ਇਸ ਬਾਬਤ ਕੋਈ ਨਹੀਂ ਮੈਂ ਤਾਂ ਰੋਕਿਆ ਸੀ ਵੀ ਨਾ ਜਾਓ ਅੱਛਾ ਜੀ ਕਿ ਅਗਲੇ ਬੱਚੇ ਦੀ ਮਰਜ਼ੀ ਆ ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ ਜੇ ਟਿਕਟ ਦੰਦੇ ਆ ਜੀ ਫਿਰ ਪ੍ਰਚਾਰ ਕਿਦਾ ਟਿਕਟ ਤਾਂ ਚਲੋ ਵੇਖੀ ਜਉ ਦੇਣਗੇ ਨਹੀਂ ਦੇਣਗੇ ਕੀ ਕਰਨਗੇ ਪਤਾ ਨਹੀਂ ਜਦੋਂ ਇਹ ਹਾਲਾਤ ਹੋਣਗੇ ਉਹ ਚ ਵੇਖਾਂਗੇ ਤੁਹਾਡਾ ਆਪਣਾ ਇੱਕ ਕੰਦ ਹੈ ਜੀ ਸਿਆਸਤ ਦੇ ਵਿੱਚ ਫਿਰ ਕਿਹਦੇ ਕਣੀ ਤੁਸੀਂ ਆਜੂਗਾ ਸਮਾਂ ਉਹਦਾ ਜਵਾਬ ਦੇਵਾਂਗੇ ਸਭਾ ਸਾਹਿਬ ਮਲਕਾ ਸਾਹਿਬ ਤੁਸੀਂ ਖੁਦ ਮੋੜ ਮੰਡੀ ਦੇ ਹਲਕਾ ਇੰਚਾਰਜ ਸੀਗੇ ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋ ਮੈਂ ਕੋਈ ਗੱਲ ਨਹੀਂ ਫਿਰ ਕੇ ਪਾਰਟੀ ਹੈ ਭਾਵੇਂ ਕਿਸੇ ਨੂੰ ਚੇਂਜ ਕਰ ਸਕਦੇ ਹੈ ਸੁਖਵੀਰ ਜੀ ਪ੍ਰਧਾਨ ਹੈ ਪਾਰਟੀ ਦੇ ਮਾਲਕ ਨੇ ਕਿਸੇ ਨੂੰ ਵੀ ਲਾ ਸਕਦੇ ਹੈ ਉਹਨਾਂ ਦਾ ਅਧਿਕਾਰ ਹੈ ਇਹ ਉਹਦੇ ਤੇ ਸਾਡੇ ਕਿੰਤੂ ਪਰੰਤੂ ਥੋੜਾ ਕੋਈ ਕਿਸੇ ਨਾ ਕਿਤੇ ਇਹ ਨਹੀਂ ਹੈ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਨਹੀਂ ਕੋਈ ਪ੍ਰੋਬਲਮ ਪਾਰਟੀ ਨਾਲ ਸੱਚੇ ਸੱਚੇ ਪਾਸ਼ਾ ਨਾ ਪ੍ਰੋਬਲਮ ਖੜੀ ਕਰੇ ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ ਇੱਕ ਵੈਗਰੂ ਨਾਲ ਰਵੇ ਬਾਕੀ ਸਭ ਠੀਕ ਹੈ ਤੁਹਾਡੇ ਦੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉੱਤੇ ਕਰਿਓ ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਮੈਂ ਕਿ ਸਵਾਲ ਉੱਤੇ ਕਰਿਓ ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਨਾ ਐਵੇਂ ਮੈਨੂੰ ਭੇਜੀ ਜਾਂਦੇ ਮੱਲੋਂ ਮੱਲ ਦੀ ਤੁਸੀਂ ਨਹੀਂ ਕਿਹਾ ਜਾ ਰਿਹਾ ਪ੍ਰਧਾਨ ਨੇ ਨਹੀਂ ਚਲ ਬਸ No ਕਮੈਂਟ ਥੈਂਕ ਯੂ اوه چئي جو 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 جو